ਸੋ ਇੱਕ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਮੋਹਾਲੀ ਹੱਤਿਆਕਾਂਡ ਵਿੱਚ ਬੰਬੀਹਾ ਗੈਂਗ ਨੇ ਜ਼ਿੰਮੇਵਾਰੀ ਲੈ ਲਈ ਹੈ। ਜੀ ਹਾਂ, ਲੱਕੀ ਪਟਿਆਲ ਨੇ ਕਰਵਾਇਆ ਹੈ ਕਤਲ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਕਸਬਾ ਖਰੜ ਵਿੱਚ ਇੱਕ ਬਾਊਂਸਰ ਮਨੀਸ਼ ਹੱਤਿਆਕਾਂਡ ਵਿੱਚ ਬੰਬੀਹਾ ਗੈਂਗ ਨੇ ਖੁੱਲ੍ਹੇ ਆਮ ਜ਼ਿੰਮੇਵਾਰੀ ਲੈ ਲਈ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ ਤੇ ਕਿਹਾ ਗਿਆ ਹੈ ਕਿ ਮਰਡਰ ਲੱਕੀ ਪਟਿਆਲ ਨੇ ਕਰਵਾਇਆ ਹੈ। 5 ਸਾਲ ਪਹਿਲੇ ਹੋਏ ਮੀਤ ਬਾਊਂਸਰ ਦੇ ਮਰਡਰ ਦਾ ਬਦਲਾ ਜੋ ਕਿ ਲਿੱਤਾ ਗਿਆ। ਦੱਸਦੇ ਕਿ ਪੋਸਟ ਦੇ ਵਿੱਚ ਇਹ ਵੀ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜਿੰਨਾ ਸਮੇਂ ਗੁਜ਼ਰੇਗਾ ਓਨੀ ਹੀ ਦੁਸ਼ਮਣੀ ਵੱਧਦੀ ਜਾਏਗੀ, ਕੋਈ ਕਿਸੇ ਪ੍ਰਕਾਰ ਦੀ ਗਲਤਫਹਿਮੀ ਨਾ ਪਾਲੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਜਾਂਦੀ ਹੈ ਬਾਊਂਸਰ ਦੇ ਕਤਲਕਾਂਡ ਨੂੰ ਲੈ ਕੇ। ਜੀ ਹਾਂ, ਵੱਡਾ ਖੁਲਾਸਾ ਹੈ ਜੋ ਕਿ Ludhiana Live ਤੇ ਤੁਸੀਂ ਦੇਖ ਰਹੇ ਹੋ। ਉਹ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਜੋ ਮੋਹਾਲੀ ਦੇ ਖਰੜ ਦੇ ਵਿੱਚ ਬਾਊਂਸਰ ਦਾ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਬੰਬੀਹਾ ਗੈਂਗ ਨੇ ਜ਼ਿੰਮੇਵਾਰੀ ਲਈ ਹੈ। 5 ਸਾਲ ਪਹਿਲੇ ਬਾਊਂਸਰ ਮੀਤ ਦਾ ਕਤਲ ਪੰਚਕੂਲਾ ਦੇ ਪਿੰਡ ਸਕੇਤੜੀ ਸਥਿਤ ਸ਼ਿਵ ਮੰਦਿਰ ਦੇ ਕੋਲ ਦਿਨ ਦਿਹਾੜੇ ਕੀਤਾ ਗਿਆ ਸੀ। ਚੰਡੀਗੜ੍ਹ ਦੇ ਇੱਕ ਕਲੱਬ ਦੇ ਵਿੱਚ ਵਿਵਾਦ ਨੂੰ ਲੈ ਕੇ ਉਸ ਦੀ ਹੱਤਿਆ ਕੀਤੀ ਗਈ ਸੀ। ਚੰਡੀਗੜ੍ਹ ਦੇ ਸੈਕਟਰ 26 ਵਿੱਚ ਇੱਕ ਕਲੱਬ ਦੇ ਵਿੱਚ ਉਹਨਾਂ ਦਾ ਜੋ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਕੁਰੂਕਸ਼ੇਤਰ ਤੋਂ ਕੁਝ ਨੌਜਵਾਨਾਂ ਦੇ ਨਾਲ ਜੋ ਕਿ ਉਹਨਾਂ ਦੇ ਵਿਵਾਦ ਦੀ ਕਾਫੀ ਚਰਚਾ ਵੀ ਹੋਈ ਸੀ। ਜੀ ਹਾਂ, ਕੁਰੂਕਸ਼ੇਤਰ ਤੋਂ ਆਏ ਨੌਜਵਾਨਾਂ ਦੇ ਨਾਲ ਵਿਵਾਦ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਹੰਗਾਮਾ ਕਰਨ ਦੇ ਬਾਅਦ ਵੀ ਮੌਜੂਦ ਬਾਊਂਸਰ ਗਗਨਦੀਪ ਸਿੰਘ ਦਾ ਉਹਨਾਂ ਦੇ ਨਾਲ ਵਿਵਾਦ ਹੋ ਗਿਆ। ਗਗਨ ਦੀ ਮਦਦ ਕਰਨ ਦੇ ਲਈ ਉੱਥੇ ਮੀਤ ਸਾਹਮਣੇ ਆਉਂਦਾ ਹੈ ਤੇ ਵਿਵਾਦ ਨੂੰ ਲੈ ਕੇ ਬਾਊਂਸਰ ਮੀਤ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜੋ ਬੀਤੇ ਦਿਨੀ ਬਾਊਂਸਰ ਮਨੀਸ਼ ਦਾ ਕਤਲ ਕੀਤਾ ਗਿਆ, ਉਸ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਨੇ ਲੈ ਲਈ ਹੈ। ਪੁਲਿਸ ਸੂਤਰਾਂ ਨੂੰ ਜੋ ਜਾਣਕਾਰੀ ਮਿਲੀ ਹੈ, ਉਸ ਦੇ ਅਨੁਸਾਰ ਦੋਨਾਂ ਗਰੁੱਪਾਂ ਦੇ ਅੰਦਰ ਪੁਰਾਣਾ ਵਿਵਾਦ ਸੀ। 5 ਜੁਲਾਈ 2016 ਦੇ ਸੈਕਟਰ 26 ਦੇ ਜਿਮ ਟ੍ਰੇਨਰ ਅਖਿਲ ਨੂੰ ਜਾਨ ਤੋਂ ਮਾਰਨ ਦੀ ਨੀਅਤ ਦੇ ਨਾਲ ਗੋਲੀ ਚਲਾਈ ਗਈ ਸੀ, ਜਿਸ ਸਮੇਂ ਪੁਲਿਸ ਨੇ ਗਗਨਦੀਪ, ਜੋ ਕਿ ਨਇਆ ਗਾਂਵ ਪਿੰਡ ਦਾ ਰਹਿਣ ਵਾਲਾ ਸੀ, ਮਨੀਸ਼ ਕੁਮਾਰ ਉਰਫ ਮਨੀ ਜੋ ਕਿ ਤਿਊੜ ਅਤੇ ਗੁਰਪ੍ਰੀਤ ਸਿੰਘ ਉਰਫ ਗੋਗੀ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਸੀ। ਇਸ ਗੋਲਾਬਾਰੀ ਦਾ ਬਦਲਾ ਲੈਣ ਦੇ ਲਈ ਬੰਬੀਹਾ ਗੈਂਗ ਦੇ ਵੱਲੋਂ ਸੈਕਟਰ 26 ਦੇ ਹੀ ਕਲੱਬ ਦੇ ਅੰਦਰ ਗੋਲਾਬਾਰੀ ਕਰਵਾਈ ਗਈ ਸੀ, ਜਿਸ ਤੋਂ ਬਾਅਦ ਬਾਊਂਸਰ ਮੀਤ ਦਾ ਕਤਲ ਹੋ ਗਿਆ ਸੀ। ਦੇਖ ਸਕਦੇ ਹੋ ਕਿ ਪੋਸਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੋਸਟ ਦੇ ਵਿੱਚ ਲਿਖਿਆ ਹੈ ਕਿ ਅੱਜ ਉਹ ਖਰੜ ਮੋਹਾਲੀ ਦੇ ਪਿੰਡ ਚੰਡੋ ਚ ਮਨੀਸ਼ ਕੁਮਾਰ ਬਾਊਂਸਰ ਦਾ ਕਤਲ ਕੀਤਾ ਗਿਆ ਹੈ। ਕਤਲ ਸਾਡੇ ਭਰਾ ਲੱਕੀ ਪਟਿਆਲ ਨੇ ਕਰਵਾਇਆ। ਇਹਨਾਂ ਨੇ 5 ਸਾਲ ਪਹਿਲਾਂ ਸਾਡੇ ਭਰਾ ਮੀਤ ਬਾਊਂਸਰ ਤੇ ਗੋਲੀਆਂ ਚਲਾਈਆਂ ਸੀ। ਇਹਨਾਂ ਨੂੰ ਇਹ ਵਹਿਮ ਸੀ ਤੇ ਟਾਈਮ ਪੈ ਗਿਆ।
ਤੇ ਲੱਕੀ ਭੁੱਲ ਜਾਊਗਾ। ਵਹਿਮ ਕੱਢ ਦੋ, ਦਿਮਾਗ ਚੋਂ ਕੱਢ ਦੋ, ਟਾਈਮ ਪਊਗਾ। ਦੁਸ਼ਮਣੀ ਵੱਧਦੀ ਹੈ ਤੇ ਇਹ ਵੱਧਦੀ ਜਾਣੀ ਹੈ, ਘਟਣੀ ਨਹੀਂ ਹੈ। ਕਿਹੜੇ ਰਹਿੰਦੇ ਆ, ਉਹਨਾਂ ਨੂੰ ਵੀ ਵਾਰਨਿੰਗ ਆ, ਹੁਣ ਆਪਦਾ ਤਕੜੇ ਹੋ ਕੇ ਰਹੋ, ਬਹੁਤ ਜਲਦੀ ਤੁਹਾਡੀ ਵੀ ਵਾਰੀ ਆਉਣ ਵਾਲੀ ਹੈ। ਇੱਕ ਧਮਕੀ ਭਰਿਆ ਜੋ ਕਿ ਪੋਸਟ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ ਹੈ। ਉਸ ਤੋਂ ਬਾਅਦ ਲਿਖਿਆ ਜਾਂਦਾ ਹੈ, ਬਾਕੀ ਜੋ ਵੀ ਮੇਰਾ ਫੋਨ ਇਗਨੋਰ ਕਰਦੇ ਆ, ਆਪਦਾ ਧਿਆਨ ਨਾਲ ਰਹੋ, ਕੱਲ ਨੂੰ ਤੁਹਾਡਾ ਜਾਂ ਤੁਹਾਡੇ ਪਰਿਵਾਰ ਚੋਂ ਕਿਸੇ ਦਾ ਨੁਕਸਾਨ ਹੁੰਦਾ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। Target update soon, Davinder Bambiha group. ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਬੰਬੀਹਾ ਗਰੁੱਪ ਨੇ ਮਨੀਸ਼ ਬਾਊਂਸਰ ਦੀ ਮੌਤ ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ।